ਨੂੰ ਸ਼ਾਮ ਨੂੰ ਤਕਰੀਬਨ ਸਾਢੇ ਅੱਠ ਵਜੇ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਮੁੱਲਾਂਪੁਰ ਦਾਖਾ ਦੇ ਏਰੀਏ ਪ੍ਰੇਮ ਨਗਰ ਦੇ ਵਿੱਚ ਇੱਕ ਦੰਪਤੀ ਦੇ ਉੱਤੇ ਅਣਪਛਾਤੇ ਵਿਅਕਤੀ ਨੇ ਫਾਇਰ ਕਰ ਦਿੱਤਾ ਹੈ ਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਸੀ। ਇਸ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਸਤਵੰਜਾ ਮਿਤੀ ਸੋਲਾਂ ਗਿਆਰਾਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਨੌ ਬੀ ਐਨ ਐਸ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਥਾਣਾ ਦਾਖਾ ਦੇ ਵਿੱਚ ਦਰਜ ਕੀਤਾ ਗਿਆ। ਜੋ ਦੰਪਤੀ ਹੈ ਉਹ ਰਾਜਕੁਮਾਰ ਅਤੇ ਗੁੜੀਆ ਇਹਦੇ ਨਾਂ ਤੇ ਆਇਡੈਂਟੀਫਾਈ ਕੀਤਾ ਗਿਆ। ਇਨਵੈਸਟੀਗੇਸ਼ਨ ਦੌਰਾਨ ਜੋ ਐਕਿਊਜ਼ਡ ਪਰਸਨ ਸੀ ਉਹ ਸੁਰਿੰਦਰ ਸਿੰਘ ਉਰਫ ਸ਼ਿੰਦੇ, ਉਹਨੂੰ ਆਇਡੈਂਟੀਫਾਈ ਕੀਤਾ ਗਿਆ। ਇਹ ਹਿੱਸੋਵਾਲ ਦਾ ਸੀ ਤੇ ਅਗਲੇ ਹੀ ਦਿਨ ਸੋਲਾਂ ਤਰੀਕ ਨੂੰ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਇਸ ਪਾਸੋਂ ਇੱਕ ਰਿਵਾਲਵਰ, ਛੇ ਜਿੰਦਾ ਕਾਰਤੂਸ ਤੇ ਦੋ ਖੋਲ ਬਰਾਮਦ ਹੋਏ। ਜੋ ਐਕਿਊਜ਼ਡ ਹੈਗਾ ਉਹਦਾ ਇਹ ਦੰਪਤੀ ਨਾਲ ਪੈਸੇ ਦਾ ਰੈਲ- ਲੈਣ ਦੇਣ ਦਾ ਰੌਲਾ ਸੀਗਾ, ਜਿਸ ਕਰਕੇ ਉਹਨੇ ਗੁੱਸੇ ਦੇ ਵਿੱਚ ਆ ਕੇ ਇਹ ਕਦਮ ਚੱਕਿਆ ਸੀ।
ਕੋਈ ਮੌਤ ਤਾਂ ਨਹੀਂ ਹੋਈ ਸਰ ਇਹਦੇ 'ਚ?
ਨਹੀਂ ਜੀ, ਅਜੇ ਕੋਈ।
ਸਰ, ਫਾਈਨੈਂਸ ਦਾ ਕੰਮ ਕਰਦਾ ਸੀਗਾ ਜਿਹੜਾ ਬੰਦਾ ਅ, ਫੜਿਆ ਗਿਆ ਜੀ ਦੋਸ਼ੀ?
ਸਰ ਕਿੰਨੇ ਕੁ
ਹਾਂਜੀ, ਪੁੱਛਗਿੱਛ ਜਾਰੀ ਹੈ ਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚਾਹੀਏ ਕਿ ਫਾਈਨਾਂਸ ਦਾ ਵੀ ਕੰਮ ਕਰਦਾ ਸੀ।
ਸਰ, ਕਿੰਨੇ ਕੁ ਪੈਸਿਆਂ ਦਾ ਰੌਲਾ ਸੀ ਜੀ ਇਹ?
ਕਹਿੰਦੇ ਹੈ ਜੀ ਲੱਖ ਰੁਪਏ ਦਾ ਰੌਲਾ ਕਹਿੰਦੇ।
ਸਰ, ਪਹਿਲਾਂ ਦੱਸਿਆ ਗਿਆ ਦੋਸ਼ੀ ਵੱਲੋਂ ਵੀ ਸਾਡੇ ਤੇ ਹਮਲਾ ਕੀਤਾ ਗਿਆ ਪਹਿਲਾਂ ਉਹਨਾਂ ਦੇ ਪ੍ਰਵਾਸੀ ਮਜ਼ਦੂਰਾਂ ਵੱਲੋਂ।
ਇਸ ਬਾਰੇ ਇਨਵੈਸਟੀਗੇਸ਼ਨ ਜਾਂਚ ਕਰਾਂਗੇ।
ਠੀਕ ਹੈ ਜੀ।
ਜਿਹੜੀ ਦੁਰਘਟਨਾ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਕਾਰਨ ਹੋਇਆ ਸੀ ਦੁਰਘਟਨਾ ਦਾ?
ਸਰ, ਮੈਂ ਫਾਈਨਾਂਸ ਕੰਪਨੀ ਚਲਾਉਂਦਾ। ਮੈਂ ਇੱਕ ਪ੍ਰਵਾਸੀ ਬੰਦੇ ਨੂੰ ਪੈਸੇ ਦਿੱਤੇ ਹੋਏ ਸੀਗੇ ਮਤਲਬ ਸੱਤਰ ਹਜ਼ਾਰ ਰੁਪਈਆ ਲੈਣਾ ਸੀਗਾ, ਅੱਠ ਮਹੀਨੇ ਹੋ ਗਏ।
ਅੱਛਾ ਜੀ।
ਮੈਨੂੰ ਟਾਲ ਮਟੋਲ ਕਰੀ ਜਾਂਦਾ ਸੀ। ਉਸ ਦਿਨ ਮੈਨੂੰ ਬੁਲਾ ਲਿਆ ਵੀ ਅੱਜ ਤੈਨੂੰ ਪੈਸੇ ਦਿੰਦੇ ਆ। ਪੈਸੇ ਦੇਣ ਦੀ ਬਜਾਏ ਮਾਰਨ ਦੀ ਨੀਤ ਨਾਲ ਮੈਨੂੰ ਤੇ ਹਮਲਾ ਕਰਤਾ ਤੇ ਮੈਂ ਉਹਦੇ ਬਜਾਏ ਮੇਰੇ ਵਿੱਚ ਲਾਇਸੈਂਸੀ ਰਿਵਾਲਵਰ ਸੀਗਾ ਤੇ ਮੈਂ ਉਹਦੇ ਨਾਲ ਆਪਦਾ ਬਚਾਅ ਕਰਨ ਦੀ ਖਾਤਰ ਗੋਲੀ ਚਲਾਤੀ, ਗੋਲੀ ਉਹਨਾਂ ਦੇ ਲੱਗ ਚੁੱਕੀ ਹੈ ਸਰ।
ਜੀ। ਪ੍ਰਵਾਸੀ ਬੰਦੇ ਸੀ ਉਹ ਜਿਨ੍ਹਾਂ ਨੂੰ ਤੁਸੀਂ ਪੈਸੇ ਦਿੱਤੇ ਆ?
ਪ੍ਰਵਾਸੀ, ਹਾਂਜੀ, ਪ੍ਰਵਾਸੀ ਬੰਦੇ।
ਤੁਸੀਂ ਜਦੋਂ ਉਹਨਾਂ ਦੇ ਪੈਸੇ ਦੀ ਡਿਮਾਂਡ ਕੀਤੀ ਆ, ਤੁਹਾਡੇ ਤੇ ਉਦੋਂ ਹਮਲਾ ਕੀਤਾ ਉਹਨਾਂ ਨੇ?
ਹਾਂਜੀ ਹਾਂ।
ਮੈਨੂੰ ਸ਼ਾਮ ਨੂੰ ਤਕਰੀਬਨ ਸਾਢੇ ਅੱਠ ਵਜੇ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਮੁੱਲਾਂਪੁਰ ਦਾਖਾ ਦੇ ਏਰੀਏ ਪ੍ਰੇਮ ਨਗਰ ਦੇ ਵਿੱਚ ਇੱਕ ਦੰਪਤੀ ਦੇ ਉੱਤੇ ਅਣਪਛਾਤੇ ਵਿਅਕਤੀ ਨੇ ਫਾਇਰ ਕਰ ਦਿੱਤਾ ਹੈ ਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਸੀ। ਇਸ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਸਤਵੰਜਾ ਮਿਤੀ ਸੋਲਾਂ ਗਿਆਰਾਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਨੌ ਬੀ ਐਨ ਐਸ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਥਾਣਾ ਦਾਖਾ ਦੇ ਵਿੱਚ ਦਰਜ ਕੀਤਾ ਗਿਆ। ਜੋ ਦੰਪਤੀ ਹੈ ਉਹ ਰਾਜਕੁਮਾਰ ਅਤੇ ਗੁੜੀਆ ਇਹਦੇ ਨਾਂ ਤੇ ਆਇਡੈਂਟੀਫਾਈ ਕੀਤਾ ਗਿਆ। ਇਨਵੈਸਟੀਗੇਸ਼ਨ ਦੌਰਾਨ ਜੋ ਐਕਿਊਜ਼ਡ ਪਰਸਨ ਸੀ ਉਹ ਸੁਰਿੰਦਰ ਸਿੰਘ ਉਰਫ ਸ਼ਿੰਦੇ, ਉਹਨੂੰ ਆਇਡੈਂਟੀਫਾਈ ਕੀਤਾ ਗਿਆ। ਇਹ ਹਿੱਸੋਵਾਲ ਦਾ ਸੀ ਤੇ ਅਗਲੇ ਹੀ ਦਿਨ ਸੋਲਾਂ ਤਰੀਕ ਨੂੰ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਇਸ ਪਾਸੋਂ ਇੱਕ ਰਿਵਾਲਵਰ, ਛੇ ਜਿੰਦਾ ਕਾਰਤੂਸ ਤੇ ਦੋ ਖੋਲ ਬਰਾਮਦ ਹੋਏ। ਜੋ ਐਕਿਊਜ਼ਡ ਹੈਗਾ ਉਹਦਾ ਇਹ ਦੰਪਤੀ ਨਾਲ ਪੈਸੇ ਦਾ ਰੈਲ- ਲੈਣ ਦੇਣ ਦਾ ਰੌਲਾ ਸੀਗਾ, ਜਿਸ ਕਰਕੇ ਉਹਨੇ ਗੁੱਸੇ ਦੇ ਵਿੱਚ ਆ ਕੇ ਇਹ ਕਦਮ ਚੱਕਿਆ ਸੀ।
ਕੋਈ ਮੌਤ ਤਾਂ ਨਹੀਂ ਹੋਈ ਸਰ ਇਹਦੇ 'ਚ?
ਨਹੀਂ ਜੀ, ਅਜੇ ਕੋਈ।
ਸਰ, ਫਾਈਨੈਂਸ ਦਾ ਕੰਮ ਕਰਦਾ ਸੀਗਾ ਜਿਹੜਾ ਬੰਦਾ ਅ, ਫੜਿਆ ਗਿਆ ਜੀ ਦੋਸ਼ੀ?
ਸਰ ਕਿੰਨੇ ਕੁ
ਹਾਂਜੀ, ਪੁੱਛਗਿੱਛ ਜਾਰੀ ਹੈ ਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚਾਹੀਏ ਕਿ ਫਾਈਨਾਂਸ ਦਾ ਵੀ ਕੰਮ ਕਰਦਾ ਸੀ।
ਸਰ, ਕਿੰਨੇ ਕੁ ਪੈਸਿਆਂ ਦਾ ਰੌਲਾ ਸੀ ਜੀ ਇਹ?
ਕਹਿੰਦੇ ਹੈ ਜੀ ਲੱਖ ਰੁਪਏ ਦਾ ਰੌਲਾ ਕਹਿੰਦੇ।
ਸਰ, ਪਹਿਲਾਂ ਦੱਸਿਆ ਗਿਆ ਦੋਸ਼ੀ ਵੱਲੋਂ ਵੀ ਸਾਡੇ ਤੇ ਹਮਲਾ ਕੀਤਾ ਗਿਆ ਪਹਿਲਾਂ ਉਹਨਾਂ ਦੇ ਪ੍ਰਵਾਸੀ ਮਜ਼ਦੂਰਾਂ ਵੱਲੋਂ।
ਇਸ ਬਾਰੇ ਇਨਵੈਸਟੀਗੇਸ਼ਨ ਜਾਂਚ ਕਰਾਂਗੇ।
ਠੀਕ ਹੈ ਜੀ।
ਜਿਹੜੀ ਦੁਰਘਟਨਾ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਕਾਰਨ ਹੋਇਆ ਸੀ ਦੁਰਘਟਨਾ ਦਾ?
ਸਰ, ਮੈਂ ਫਾਈਨਾਂਸ ਕੰਪਨੀ ਚਲਾਉਣਾ। ਮੈਂ ਇੱਕ ਪ੍ਰਵਾਸੀ ਬੰਦੇ ਨੂੰ ਪੈਸੇ ਦਿੱਤੇ ਹੋਏ ਸੀਗੇ ਮੁੱਲਾਂਪੁਰ, ਸੱਤਰ ਹਜ਼ਾਰ ਰੁਪਈਆ ਲੈਣਾ ਸੀਗਾ, ਅੱਠ ਮਹੀਨੇ ਹੋ ਗਏ।
ਅੱਛਾ ਜੀ।
ਮੈਨੂੰ ਟਾਲ ਮਟੋਲ ਕਰੀ ਜਾਂਦਾ ਸੀ। ਉਸ ਦਿਨ ਮੈਨੂੰ ਬੁਲਾ ਲਿਆ ਵੀ ਅੱਜ ਤੈਨੂੰ ਪੈਸੇ ਦਿੰਦੇ ਆ। ਪੈਸੇ ਦੇਣ ਦੀ ਬਜਾਏ ਮਾਰਨ ਦੀ ਨੀਅਤ ਨਾਲ ਮੈਨੂੰ ਤੇ ਹਮਲਾ ਕਰਤਾ ਤੇ ਮੈਂ ਉਹਦੇ ਬਜਾਏ ਮੇਰੇ ਵਿੱਚ ਲਾਇਸੈਂਸੀ ਰਿਵਾਲਵਰ ਸੀਗਾ ਤੇ ਮੈਂ ਉਹਦੇ ਨਾਲ ਆਪਦਾ ਬਚਾਅ ਕਰਨ ਦੀ ਖਾਤਰ ਗੋਲੀ ਚਲਾਤੀ, ਗੋਲੀ ਉਹਨਾਂ ਦੇ ਲੱਗ ਚੁੱਕੀ ਹੈ ਸਰ।
ਜੀ। ਪ੍ਰਵਾਸੀ ਬੰਦੇ ਸੀ ਉਹ ਜਿਨ੍ਹਾਂ ਨੂੰ ਤੁਸੀਂ ਪੈਸੇ ਦਿੱਤੇ ਆ?
ਪ੍ਰਵਾਸੀ, ਹਾਂਜੀ, ਪ੍ਰਵਾਸੀ ਬੰਦੇ।
ਤੁਸੀਂ ਜਦੋਂ ਉਹਨਾਂ ਦੇ ਪੈਸੇ ਦੀ ਡਿਮਾਂਡ ਕੀਤੀ ਆ, ਤੁਹਾਡੇ ਤੇ ਉਦੋਂ ਹਮਲਾ ਕੀਤਾ ਉਹਨਾਂ ਨੇ?
ਹਾਂਜੀ ਹਾਂ।